Waheguru ji ਕਾ Khalsa, Waheguru ji ਕੀ ਫਤਿਹ। ਆਪਾਂ ਅਰਦਾਸ ਦੇ ਵਿੱਚ ਇੱਕ ਬਚਨ ਪੜ੍ਹਦੇ ਹਾਂ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਇਸ ਦਾ ਭਾਵ ਇਹ ਹੈ ਕਿ ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕੋਈ ਯਾਦ ਕਰਦਾ ਏ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉੱਥੇ ਜਾ ਕੇ ਉਹਦੀ ਸਹਾਇਤਾ ਕਰਦੇ ਹੈ। ਜਿਹੜਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਧਿਆਉਂਦਾ ਹੈ, ਉਹਦੇ ਘਰ ਵਿੱਚ 9 ਨਿਧੀਆਂ 18 ਸਿੱਧੀਆਂ, ਭਾਵ ਸਾਰੀਆਂ ਤਾਕਤਾਂ ਜਿਹੜੀਆਂ ਉਹਨੂੰ ਪ੍ਰਾਪਤ ਹੋ ਜਾਂਦੀਆਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ Punjab ਦੀ ਧਰਤੀ ਦੇ ਉੱਪਰ Sikhi ਦਾ ਪ੍ਰਚਾਰ ਕਰ ਰਹੇ ਸਨ। ਉਧਰ ਪੂਰਬ ਦੇ ਵਿੱਚ ਇੱਕ ਗੁਰੂ ਕਾ Sikh ਜਿਹਦਾ ਨਾਂ ਹੈ ਭਾਈ ਫੱਗੂ, ਤੇ ਬੜੇ ਪਿਆਰ ਨਾਲ ਇਹਨੂੰ ਪਿੰਡ ਦੇ ਲੋਕ, ਆਲੇ ਦੁਆਲੇ ਦੇ ਲੋਕ ਚਾਚਾ ਫੱਗੂ ਕਿਹਾ ਕਰਦੇ ਆ। ਉਹ ਆਪਣੇ ਘਰ ਵਿੱਚ ਬੈਠਾ ਯਾਦ ਕਰ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਕੇ ਮੈਨੂੰ ਦੀਦਾਰ ਦਿਓ, ਮੇਰੇ ਉੱਪਰ ਕਿਰਪਾ ਕਰੋ, ਮੈਨੂੰ ਦਰਸ਼ਨ ਦਿਓ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤਰਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀਓ, ਮੈਨੂੰ ਦੀਦਾਰ ਬਖਸ਼ਿਸ਼ ਕਰੋ। ਤਾਂ ਇਧਰੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਿਆਰ ਦੀ ਖਿੱਚ ਨੂੰ ਲੈ ਕੇ ਸਤਿਗੁਰੂ ਪੂਰਬ ਵਾਲੇ ਪਾਸੇ ਨੂੰ ਜਾਂਦੇ ਐ, ਤੇ ਦੂਜੇ ਪਾਸੇ ਚਾਚੇ ਫੱਗੂ ਨੂੰ ਲੋਕ ਮਜ਼ਾਕ ਕਰਦੇ ਆ, ਉਹ ਕਿੱਥੇ Punjab ਕਿੱਥੇ ਬਿਹਾਰ, ਉਹ ਕਦੇ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਕਿਵੇਂ ਆ ਸਕਦੇ ਐ? ਪਰ ਜਿਹੜਾ ਅੰਦਰ ਪਿਆਰ ਰੱਖ ਕੇ ਬੈਠਾ ਚਾਚਾ ਫੱਗੂ ਐ, ਉਹ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜ਼ਰੂਰ ਆਉਣਗੇ। ਚਾਚੇ ਫੱਗੂ ਨੇ ਮਿਸਤਰੀ ਲਾਏ ਆਪਣੇ ਘਰ ਦੇ ਵਿੱਚ। ਜਿਹੜਾ ਛੋਟਾ ਦਰਵਾਜ਼ਾ ਸੀ ਨਾ, ਉਹ ਦਰਵਾਜ਼ਾ ਤੋੜ ਕੇ ਵੱਡਾ ਲਾ ਦਿੱਤਾ। ਤੇ ਪਿੰਡ ਦੇ ਲੋਕਾਂ ਪੁੱਛਿਆ ਵੀ ਵੱਡਾ ਕਿਉਂ? ਤੇ ਚਾਚਾ ਫੱਗੂ ਕਹਿਣ ਲੱਗਿਆ, ਕਹਿੰਦਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਆਉਣਗੇ ਤੇ ਫਿਰ ਉਹ ਘੋੜੇ ਤੋਂ ਉਤਰ ਕੇ ਅੰਦਰ ਕਿਉਂ ਆਉਣ, ਇਸ ਕਰਕੇ ਵੱਡਾ ਦਰਵਾਜ਼ਾ ਲਾਇਆ ਵੀ ਘੋੜੇ ਸਮੇਤ ਮੇਰੇ ਘਰ ਦੇ ਵਿੱਚ ਆਉਣਗੇ। ਉਹ ਆਪਣੇ ਘਰ ਦੇ ਦਰਵਾਜ਼ੇ ਖੁੱਲੇ ਰੱਖਦਾ, ਕਦੇ ਬੰਦ ਨਾ ਕਰਦਾ। ਪਿੰਡ ਦੇ ਲੋਕ ਮਜ਼ਾਕ ਕਰਦੇ, ਕਹਿੰਦੇ ਇਹ ਪਾਗਲ ਹੋ ਗਿਆ, ਇਹ ਕਮਲਾ ਹੋ ਗਿਆ, ਗੁਰੂ ਐਡੀ ਦੂਰੋਂ Punjab ਦੇ ਵਿੱਚੋਂ ਕਿਵੇਂ ਆ ਸਕਦਾ ਏ? ਪਰ ਕੌਣ ਸਮਝਾਵੇ, ਜੇ ਕੋਈ ਪ੍ਰੇਮ ਦੇ ਵਿੱਚ ਭਿੱਜਾ ਸਤਿਗੁਰੂ ਨੂੰ ਯਾਦ ਕਰਦਾ ਹੋਵੇ ਤੇ ਸਤਿਗੁਰੂ ਉਹਨੂੰ ਨਵਾਜਣ ਵਾਸਤੇ ਜ਼ਰੂਰ ਜਾਂਦੇ ਐ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਸਰਾਮ ਦੀ ਧਰਤੀ ਤੇ ਗਏ, ਚਾਚੇ ਫੱਗੂ ਦੇ ਘਰ ਗਏ, ਸਮੇਤ ਘੋੜੇ ਜਾ ਕੇ ਮਹਾਰਾਜ ਨੇ ਜਦੋਂ ਆਵਾਜ਼ ਦਿੱਤੀ, ਫੱਗੂ ਅਸੀਂ ਆ ਗਏ ਹਾਂ, ਤੇ ਫੱਗੂ ਨੇ ਇੰਨੀ ਮਿੱਠੀ ਤੇ ਸੁਰੀਲੀ ਆਵਾਜ਼ ਸੁਣੀ, ਦੌੜ ਕੇ ਆਇਆ, ਚਰਨਾਂ ਤੇ ਡਿੱਗ ਪਿਆ। ਮਹਾਰਾਜ ਤੁਸੀਂ ਸੱਚਮੁੱਚ ਗਰੀਬ ਨੂੰ ਨਵਾਜਣ ਵਾਸਤੇ ਆਏ ਹੋ। ਤੇ ਸਾਰੀਆਂ ਪਿੰਡ ਦੀਆਂ ਸੰਗਤਾਂ ਜਿਹੜੀਆਂ ਸੀ ਉਹ ਵੀ ਇਕੱਠੀਆਂ ਹੋ ਗਈਆਂ। ਉਥੇ ਸਸਰਾਮ ਦੀ ਧਰਤੀ ਤੇ ਭਾਈ ਫੱਗੂ ਦੇ ਘਰ ਫਿਰ ਸਤਿਗੁਰਾਂ ਨੇ ਦੀਵਾਨ ਲਾਇਆ ਹੈ। ਦੀਵਾਨ ਦੀ ਸਮਾਪਤੀ ਹੋਈ ਤੇ ਭਾਈ ਫੱਗੂ ਨੇ ਜਿਹੜੀ ਭੇਟਾ ਇਕੱਠੀ ਕੀਤੀ ਸੀ ਨਾ, ਕਿਉਂਕਿ ਉਹ ਉਸ ਇਲਾਕੇ ਦਾ ਮਸੰਦ ਸੀ, ਕਾਰ ਭੇਟਾ ਇਕੱਠੀ ਕਰਿਆ ਕਰਦਾ ਸੀ। ਜਿੰਨੀ ਵੀ ਕਾਰ ਭੇਟਾ ਇਕੱਠੀ ਕੀਤੀ ਸੀ, ਪਰਚੀਆਂ ਲਿਖੀਆਂ ਹੋਈਆਂ, ਕੱਲੀ ਕੱਲੀ ਭੇਟਾ ਸਤਿਗੁਰਾਂ ਦੇ ਅੱਗੇ ਰੱਖੀ। ਮਹਾਰਾਜ, ਇਹ ਐਸ ਸਿੱਖ ਦੀ ਭੇਟਾ ਹੈ, ਮਹਾਰਾਜ ਇਹ ਐਸ ਪਿੰਡ ਦੀ ਭੇਟਾ ਹੈ, ਇਹ ਫਲਾਣੇ ਸਿੱਖ ਦੀ ਭੇਟਾ ਹੈ। ਸਾਰੀ ਭੇਟਾ ਢੇਰ ਲਾ ਕੇ ਸਤਿਗੁਰੂ ਦੇ ਸਾਹਮਣੇ ਰੱਖ ਦਿੱਤੇ। ਮਹਾਰਾਜ, ਤੁਹਾਡੇ ਵਾਸਤੇ ਇਹ ਭੇਟਾ ਮੈਂ ਇਕੱਠੀ ਕੀਤੀ ਸੀ, ਅੱਗੇ ਤੇ ਮੈਂ Punjab ਭੇਜ ਦਿਆ ਕਰਦਾ ਸੀ, ਪਰ ਐਸ ਵਾਰੀ ਨਹੀਂ ਭੇਜੀ। ਮੇਰੇ ਮਨ ਦੇ ਅੰਦਰ ਖਿਆਲ ਸੀ ਤੁਸੀਂ ਇਹ ਭੇਟਾ ਲੈਣ ਵਾਸਤੇ ਖੁਦ ਚੱਲ ਕੇ ਆਓ। ਸਤਿਗੁਰੂ ਮੁਸਕਰਾ ਕੇ ਪ੍ਰਸੰਨ ਹੋਏ ਕਿ ਚਾਚੇ ਫੱਗੂ ਦੀ ਸੇਵਾ ਬਹੁਤ ਹੈ, ਪਰ ਨਾਲ ਹੀ ਮਹਾਰਾਜ ਨੇ ਇੱਕ ਗੱਲ ਕਹੀ, ਕਹਿਣ ਲੱਗੇ, ਫੱਗੂ ਇੱਕ ਭੇਟਾ ਰਹਿ ਗਈ ਹੈ। ਭਾਈ ਫੱਗੂ ਕਹਿਣ ਲੱਗਿਆ, ਮਹਾਰਾਜ ਮੈਂ ਸਾਰੀ ਭੇਟਾ ਆਪ ਜੀ ਦੇ ਸਾਹਮਣੇ ਰੱਖਤੀ, ਮੈਂ ਕੁਝ ਨਹੀਂ ਰੱਖਿਆ। ਸਤਿਗੁਰੂ ਫੇਰ ਕਹਿਣ ਲੱਗੇ, ਕਹਿੰਦੇ ਨਹੀਂ ਫੱਗੂ, ਇੱਕ ਭੇਟਾ ਰਹਿ ਗਈ ਹੈ। ਤੇ ਫੱਗੂ ਚੁੱਪ ਕਰ ਗਿਆ। ਕਦੇ ਗੁਰੂ ਗਲਤ ਨਹੀਂ ਹੋ ਸਕਦਾ, ਮੈਂ ਹੀ ਭੁੱਲਣ ਵਾਲਾ ਹੋ ਸਕਦਾ ਹਾਂ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਗੁਰੂ ਕਦੇ ਨਹੀਂ ਭੁੱਲਦਾ, ਮੈਂ ਭੁੱਲ ਗਿਆ ਹੋਵਾਂਗਾ। ਹੱਥ ਜੋੜ ਕੇ ਕਿਹਾ, ਮਹਾਰਾਜ ਮੇਰੇ ਕੋਲ ਜਿਹੜੀ ਭੇਟਾ ਸੀ ਮੈਂ ਤੇ ਦੇ ਦਿੱਤੀ, ਪਰ ਜੇ ਕੋਈ ਰਹਿ ਗਈ ਹੈ ਤੇ ਤੁਸੀਂ ਆਪ ਹੀ ਕਿਰਪਾ ਕਰ ਦਿਓ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਘਰ ਦੇ ਵਿੱਚ ਲੱਗੀ ਹੋਈ ਬੇਰੀ ਵੱਲ ਨੂੰ ਇਸ਼ਾਰਾ ਕਰਕੇ ਕਿਹਾ ਕਿ ਫੱਗੂ, ਆ ਬੇਰੀ ਕਿਹਦੀ ਹੈ? ਚਾਚਾ ਫੱਗੂ ਧਾਹਾਂ ਮਾਰ ਕੇ ਰੋਣ ਲੱਗਿਆ, ਮਹਾਰਾਜ ਇਹ ਵੀ ਤੁਹਾਡੀ ਭੇਟਾ ਹੈ। ਸਤਿਗੁਰੂ ਕਹਿਣ ਲੱਗੇ, ਸਾਰੀ ਸੰਗਤ ਨੂੰ ਦੱਸ ਵੀ ਇਹ ਸਾਡੀ ਭੇਟਾ ਕਿਵੇਂ ਹੈ। ਤੇ ਚਾਚੇ ਫੱਗੂ ਨੇ ਫਿਰ ਸੁਣਾਇਆ, ਕਹਿੰਦਾ ਮਹਾਰਾਜ ਮੈਂ ਇੱਕ ਦਿਨ ਆਪ ਜੀ ਦੇ ਵਾਸਤੇ ਕਾਰ ਭੇਟਾ ਇਕੱਠੀ ਕਰਨ ਵਾਸਤੇ ਗਿਆ ਸੀ ਤੇ ਇੱਕ ਘਰ ਦੇ ਵਿੱਚ ਜਾ ਕੇ ਜਦੋਂ ਆਵਾਜ਼ ਦਿੱਤੀ ਵੀ ਕਾਰ ਭੇਟਾ ਦਿਓ, ਤੇ ਉਹ ਅੱਗੋਂ ਜਿਹੜੀ ਘਰ ਦੀ ਮਾਤਾ ਸੀ ਉਹ ਬਹੁਤ ਖਪੀ ਹੋਈ ਸੀ, ਗੁੱਸੇ ਵਿੱਚ ਸੀ, ਤੇ ਉਹ ਝਾੜੂ ਲਾ ਰਹੀ ਸੀ ਤੇ ਉਹਨੇ ਕੂੜਾ ਫੜ ਕੇ ਮੇਰੀ ਝੋਲੀ ਵਿੱਚ ਪਾ ਦਿੱਤਾ। ਮਹਾਰਾਜ ਮੈਂ ਉਹ ਕੂੜਾ ਲੈ ਕੇ ਆ ਗਿਆ। ਜਦੋਂ ਆਣ ਕੇ ਉਸ ਕੂੜੇ ਨੂੰ ਜਿਹੜਾ ਸੀ ਛਾਣਿਆ ਤੇ ਉਹਦੇ ਵਿੱਚੋਂ ਬੇਰ ਦੀ ਗਿੜਕ ਨਿਕਲ ਆਈ। ਮਹਾਰਾਜ ਉਹ ਬੇਰ ਦੀ ਗਿੜਕ ਮੈਂ ਲਾਈ, ਉਹ ਬੇਰ ਦੀ ਗਿੜਕ ਸਤਿਗੁਰੂ ਉਹ ਬੇਰ ਵੱਡਾ ਹੋ ਗਿਆ, ਅੱਜ ਉਹਨੂੰ ਬੇਰ ਲੱਗੇ ਹੋਏ ਐ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਅੱਗੇ ਹੱਥ ਜੋੜ ਕੇ ਫੱਗੂ ਕਹਿਣ ਲੱਗਿਆ, ਮਹਾਰਾਜ ਇਹ ਵੀ ਤੁਹਾਡੀ ਹੀ ਭੇਟਾ ਏ, ਇਹ ਵੀ ਕਿਸੇ ਸਿੱਖ ਨੇ ਭਾਵੇਂ ਕੂੜੇ ਦੇ ਵਿੱਚ ਪਾ ਕੇ ਦਿੱਤੀ, ਪਰ ਦਿੱਤੀ ਤੁਹਾਡੀ ਭੇਟਾ ਹੀ ਹੈ।
ਫਿਰ ਫੱਗੂ ਨੇ ਉਸ ਵੇਲੇ ਦੇ ਨਾਲ ਬੇਰ ਲਾਹ ਕੇ ਸਾਰੀਆਂ ਸੰਗਤਾਂ ਨੂੰ ਛਕਾਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪ੍ਰਸੰਨ ਹੋਏ। ਸੰਗਤਾਂ ਨੂੰ ਸਤਿਗੁਰੂ ਨੇ ਅਸੀਸਾਂ ਦੇ ਕੇ ਨਵਾਜਿਆ। ਜਿਹੜੀ ਭੇਟਾ ਹੋਵੇ ਨਾ, ਉਹ ਗੁਰੂ ਆਪ ਵੀ ਮੰਗ ਕੇ ਲੈ ਲੈਂਦਾ ਏ, ਤੇ ਜਿਹੜਾ ਪ੍ਰੇਮ ਵਿੱਚ ਭਿੱਜ ਕੇ ਯਾਦ ਕਰੇ, ਗੁਰੂ ਉਹਨੂੰ ਜਾ ਕੇ ਦਰਸ਼ਨ ਵੀ ਦੇ ਦਿੰਦਾ ਏ। ਤੇ ਹਕੀਕਤ ਇਹ ਹੈ, ਜਿਹੜਾ ਕੋਈ ਪਿਆਰ ਦੇ ਨਾਲ ਗੁਰੂ ਦੇ ਅੱਗੇ ਭੇਟਾ ਰੱਖ ਦੇਵੇ, ਭਾਵੇਂ ਨਿੱਕੀ ਜਿਹੀ ਕੌਡੀ ਰੱਖ ਦੇ, ਗੁਰੂ ਉਹਨੂੰ ਸਾਰੇ ਖਜ਼ਾਨੇ ਦੇ ਦਿੰਦਾ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਗੁਰੂ ਸਾਰੇ ਖਜ਼ਾਨਿਆਂ ਦਾ ਮਾਲਕ ਹੈ ਤੇ ਸਾਰੇ ਦਾਨ ਦੇਣ ਦੀ ਸਮਰੱਥਾ ਰੱਖਦਾ ਹੈ। ਇਸ ਕਰਕੇ ਗੁਰੂ ਨੂੰ ਯਾਦ ਕਰੀਏ, ਚੇਤੇ ਕਰੀਏ, ਪਿਆਰ ਨਾਲ ਗੁਰੂ ਨੂੰ ਚੇਤੇ ਕਰੀਏ ਤੇ ਪ੍ਰੇਮ ਦੇ ਵਿੱਚ ਰੱਖੀ ਭੇਟਾ ਗੁਰੂ ਘਰ ਦੇ ਵਿੱਚ ਪ੍ਰਵਾਨ ਹੋ ਜਾਂਦੀ ਹੈ। ਇਹ ਚਾਚੇ ਫੱਗੂ ਦੀ ਸਾਖੀ ਸਾਨੂੰ ਇਹੀ ਸੁਣਾਉਂਦੀ ਜਿਹੜੀ ਹੈ, ਸਿਖਾਉਂਦੀ ਹੈ। ਇਸ ਕਰਕੇ ਆਪਾਂ ਵੀ ਉਸ ਦਰਸਾਏ ਰਸਤੇ ਤੇ ਚੱਲਣ ਦਾ ਯਤਨ ਕਰੀਏ। ਇਹ ਸਾਖੀ ਇਤਿਹਾਸ ਦੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਅਤੇ ਸ਼ੇਅਰ ਕਰਿਓ। Waheguru ji ਕਾ Khalsa, Waheguru ji ਕੀ ਫਤਿਹ।